City time news channel ਤੇ ਸਵਾਗਤ ਹੈ ਦੋਸਤੋ। ਅੱਜ ਅਸੀਂ ਆਏ ਹਾਂ ਇੱਥੇ ਅਰਬਨ ਅਸਟੇਟ ਦੇ ਵਿੱਚ 99 ਮਾਲ। 99 ਮਤਲਬ 99 ਰੁਪੀਸ ਦੇ ਵਿੱਚ ਇੱਥੇ ਜਿਹੜੀ ਗੱਲ ਕਰਦੇ ਹਾਂ, ਕੋਈ ਵੀ ਆਈਟਮ ਦੀ ਗੱਲ ਕਰੀਏ, ਚਾਹੇ ਉਹ ਕਰੋਕਰੀ ਦੀ ਆਈਟਮ ਹੈ, ਸਟੇਸ਼ਨਰੀ ਆਈਟਮ ਹੈ, ਗਰੋਸਰੀ ਆਈਟਮ ਨੇ ਜਾਂ ਹੋਰ ਵੀ ਜਿਹੜੀਆਂ ਘਰੇਲੂ ਜਿਹੜੀਆਂ ਚੀਜ਼ਾਂ ਨੇ ਜੋ ਅਸੀਂ ਬਾਜ਼ਾਰ ਦੇ ਵਿੱਚ ਖਰੀਦਦੇ ਹਾਂ ਜਾ ਕੇ, ਤਾਂ ਇੱਥੇ ਅਵੇਲੇਬਲ ਓਨਲੀ ਫॉर 99 ਤੋਂ ਸਟਾਰਟ ਹੁੰਦੀ ਹੈ ਰੇਂਜ। ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ, ਸੋ ਸਾਡੀ ਟੀਮ ਇੱਥੇ ਪਹੁੰਚੀ ਹੈ। ਅੱਜ ਇੱਥੇ ਸਾਡੇ ਇਹਨਾਂ ਦੇ ਓਨਰ ਸਾਡੇ ਮਨੀਸ਼ ਜੀ ਸਾਡੇ ਨਾਲ ਨੇ, ਅਸੀਂ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ। ਮਨੀਸ਼ ਜੀ, ਸਿਟੀ ਟਾਈਮ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਸਟੋਰ ਤੇ ਵਿਜ਼ਿਟ ਕੀਤੀ ਹੈ ਤੇ ਅਸੀਂ ਜਾਣਨਾ ਚਾਹਾਂਗੇ ਕਿ 99 ਦੇ ਵਿੱਚ ਕੀ ਕੀ ਚੀਜ਼ਾਂ ਅਵੇਲੇਬਲ ਕਰਵਾ ਰਹੇ ਹੋ?
99 ਚ ਸਰ ਸਾਡੇ ਕੋਲ ਕਾਫੀ ਆਈਟਮਾਂ ਨੇ ਜਿਹੜੀਆਂ ਕਿ ਮਾਰਕੀਟ 'ਚੋਂ 300, 400, 500 ਦੀ ਰੇਂਜ 'ਚ ਮਿਲਦੀਆਂ ਨੇ। ਅਸੀਂ ਉਹ ਤੁਹਾਨੂੰ ਦਿਖਾਵਾਂਗੇ ਵੀ ਤੇ ਮਿਲੇਗੀ ਵੀ ਸਾਡੇ ਕੋਲ ਵੀ। ਇਹ ਚੀਜ਼ ਕਿਤੇ ਵੀ ਅਵੇਲੇਬਲ ਨਹੀਂ ਹੋਏਗੀ 99 ਦੇ ਵਿੱਚ।
ਤੇ ਕੀ ਕੀ ਸਰ ਆਈਟਮ ਵੈਸੇ ਨਾਰਮਲੀ ਕੀ ਕੀ ਬੇਸਿਕ ਆਈਟਮਸ ਕੀ ਕੀ ਨੇ?
ਕਰੋਕਰੀ ਦੇ ਵਿੱਚ ਕਾਫੀ ਆਈਟਮਾਂ ਨੇ, ਜਿਸ 'ਚ ਸਾਡੇ ਕੋਲ 150-200 ਆਈਟਮ ਕਰੋਕਰੀ ਦੇ ਵਿੱਚ ਮਿਲ ਜਾਏਗੀ। ਔਰ ਇਹਦੇ 'ਚ ਕੋਈ ਪਲਾਸਟਿਕ ਦੀ ਆਈਟਮ, ਕੋਈ ਟੱਪ, ਬਾਲਟੀ, ਕੋਈ ਇਦਾਂ ਦੀ ਆਈਟਮਾਂ ਵੀ ਬਹੁਤ ਸਾਰੀਆਂ ਹੁੰਦੀਆਂ ਨੇ।
ਤੇ ਜਿਸ ਤਰ੍ਹਾਂ ਸਰ ਗੱਲ ਕਰਦੇ ਆ ਵੀ 99 ਤੋਂ ਸਟਾਰਟ ਹੁੰਦੀ ਹੈ ਰੇਂਜ, ਤਾਂ ਉੱਪਰ ਦੀਆਂ ਵੀ ਜਿਹੜੀਆਂ ਹੋਰ ਰੇਂਜ, ਐਕਸਟਰਾ ਰੇਂਜ ਹੈ ਜਾਂ ਹੋਰ ਕੋਈ ਅੱਛੀ ਰੇਂਜ ਦੇ ਵਿੱਚ ਲੈਣਾ ਚਾਹੇ ਤਾਂ ਉਹ ਵੀ ਅਵੇਲੇਬਲ ਹੈਗੇ ਤੁਹਾਡੇ?
ਉਹ ਵੀ ਅਵੇਲੇਬਲ ਹੈ। ਵੈਸੇ ਸਾਡੇ ਕੋਲ 99 ਦੇ ਵਿੱਚ 99% 99 'ਚ ਹੀ ਮਿਲਦੀਆਂ ਨੇ। 10% ਐਕਸਟਰਾ ਆਈਟਮ ਹੈ ਜਿਹੜੀ ਕਸਟਮਰ ਦੀ ਆਪਾਂ ਰੇਂਜ ਪੂਰੀ ਕਰਦੇ ਹਾਂ।
ਕਿਹੜੇ ਕਿਹੜੇ ਬ੍ਰਾਂਡਸ ਤੁਸੀਂ ਇੱਥੇ ਯੂਜ਼ ਕਰ ਰਹੇ ਹੋ ਜੀ?
ਬ੍ਰਾਂਡਸ ਤਾਂ ਨਹੀਂ, ਨਾਨ ਬ੍ਰਾਂਡ ਹੀ ਕਹਿ ਸਕਦੇ ਹੋ ਤੁਸੀਂ, ਪਰ ਇਹਦੇ ਵਿੱਚ ਕੀ ਹੁੰਦਾ ਹੈਗਾ ਵੀ ਅਸੀਂ ਲੋਟਸ ਪਰਚੇਜ ਕਰਦੇ ਹੁੰਦੇ ਹਾਂ, ਜਿਹੜੀ ਕਿ ਆਪਣੀ ਆਈਟਮਾਂ ਜਿਹੜੀ 250, 300 ਰੁਪਏ ਦੀ ਪਰਚੇਜ ਵਾਲੀ ਆਈਟਮ ਹੈ, ਉਹ ਵੀ ਆਪਾਂ 99 'ਚ ਹੀ ਪ੍ਰੋਵਾਈਡ ਕਰਵਾਉਂਦੇ ਹਾਂ ਕਸਟਮਰ ਨੂੰ।
ਓਕੇ। ਤੇ ਸਰ ਗੱਲ ਕਰਦੇ ਹਾਂ ਹੁਣ ਫੈਸਟੀਵਲ ਆ ਰਿਹਾ ਅੱਗੇ, ਦੀਵਾਲੀ ਆ ਰਹੀ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਵੀ ਲਾਸਟ ਟਾਈਮ ਕੋਵਿਡ ਦਾ ਵੀ ਟਾਈਮ ਸੀ, ਹਨਾ, ਮੰਦੀ ਦੇ ਹਾਲਾਤ ਸੀ, ਤੇ ਇੱਥੇ ਹੁਣ ਤੁਸੀਂ ਆਫਰਸ ਕੀ ਕੁਝ ਬੈਸਟ ਕੋਈ ਆਫਰਸ ਲੈ ਕੇ ਆਏ ਹੋ ਕਸਟਮਰ ਦੇ ਲਈ ਜਿਵੇਂ ਦੀਵਾਲੀ ਆ ਰਹੀ ਹੈ?
ਸਰ ਕਸਟਮਰ ਲਈ ਵੀ ਹੈ, ਸਾਡੇ ਲਈ ਦੁਕਾਨਦਾਰਾਂ ਲਈ ਵੀ ਆਫਰ ਹੈ, ਕਿਉਂਕਿ ਮੇਰੇ ਨਾਲ ਨਾ ਇਸ ਟਾਈਮ ਨਾ ਨਾ ਕਰਦੇ ਨਾ ਨਾ ਕਰਦੇ 40-50 ਦੁਕਾਨਦਾਰ ਜੁੜੇ ਹੋਏ ਨੇ ਵੀ ਜਦੋਂ ਦਾ ਇਹ ਆਪਣਾ ਕਰੋਨਾ ਤੋਂ ਬਾਅਦ ਉਹ ਸਾਡੇ ਨਾਲ ਹੀ ਜੁੜੇ ਨੇ, ਵੀ ਸਾਡੇ ਤੋਂ ਲੈ ਕੇ ਅੱਗੇ ਸਮਾਨ ਸੇਲ ਕਰਦੇ ਨੇ। ਅਸੀਂ ਉਹਨਾਂ ਨੂੰ 95 ਚ ਮਾਲ ਦਿੰਦੇ ਹਾਂ ਸਾਰਾ, ਅੱਗੇ ਜਾ ਕੇ 120, 130 ਦਾ ਸੇਲ ਕਰਦੇ ਨੇ ਉਹ, ਔਰ ਅੱਛਾ ਮਾਰਜਨ ਲੈਂਦੇ ਨੇ, ਕਸਟਮਰ ਨੂੰ ਵੀ ਠੀਕ ਹੁੰਦਾ ਹੈ, ਰੀਜ਼ਨੇਬਲ ਪ੍ਰਾਈਸ 'ਚ ਸਾਰਾ ਸਮਾਨ ਮਿਲ ਜਾਂਦਾ।
ਤੇ ਇੱਥੇ ਤੋਂ ਇਲਾਵਾ ਹੋਰ ਕੋਈ ਤੁਹਾਡੀ ਫਰੈਂਚਾਈਜ਼ੀ ਜਾਂ ਹੋਰ ਕਿਤੇ ਤੁਸੀਂ ਹੋਰ ਵੀ ਖੋਲ੍ਹਿਆ ਹੋਵੇ, ਕਿਤੇ ਹੋਰ ਵੀ?
ਸਾਡਾ ਆਪਣਾ ਸਟੋਰ ਹੀ ਹੈ ਬਹਾਦਰਗੜ੍ਹ ਦੇ ਵਿੱਚ, PNB bank ਦੇ ਬਿਲਕੁਲ ਸਾਹਮਣੇ, 99 ਮਾਲ ਦੇ ਨਾਮ ਤੋਂ। ਤੇ ਬਾਕੀ ਤਾਂ ਸਾਡੇ ਕੋਲ ਜਿਹੜੇ ਵੀ ਕਸਟਮਰ ਸਮਾਨ ਲੈਣ ਆਉਂਦੇ ਨੇ, ਦੁਕਾਨਦਾਰ ਆਉਂਦੇ ਨੇ, ਅੱਗੇ ਸੇਲ ਕਰਦੇ ਨੇ ਉਹ।
ਸੋ ਜਿਸ ਪ੍ਰਕਾਰ ਇਹਨਾਂ ਨੇ ਦੱਸਿਆ ਹੈ ਕਿ ਜਿਹੜੀ 99 ਰੁਪੀਸ ਜਿਹੜੀ ਆਈਟਮ ਇਹਨਾਂ ਨੇ ਰੇਟ ਰੱਖਿਆ, ਜੋ 99% ਇੱਥੇ ਅਵੇਲੇਬਲ ਕਰਵਾਉਂਦੇ ਨੇ। ਤੇ ਅਰਬਨ ਅਸਟੇਟ ਦੇ ਤੋਂ ਇਲਾਵਾ ਇਹਨਾਂ ਦੀ ਜਿਹੜੀ ਦੂਸਰੀ ਬ੍ਰਾਂਚ ਹੈ ਬਹਾਦਰਗੜ੍ਹ, ਜਿਹੜੇ ਆਪੋਜ਼ਿਟ PNB bank ਦੇ ਸਾਹਮਣੇ ਇਹਨਾਂ ਦੀ ਬ੍ਰਾਂਚ ਹੈ। ਤਾਂ ਤੁਸੀਂ ਇੱਥੇ ਵਿਜ਼ਿਟ ਕਰੋ ਤੇ ਤਿਉਹਾਰਾਂ ਦੇ ਇਸ ਮੌਕੇ ਤੇ ਆਪਣੇ ਰਿਸ਼ਤੇਦਾਰਾਂ ਨੂੰ, ਸਗੇ ਸੰਬੰਧੀਆਂ ਨੂੰ, ਸ਼ੁਭਚਿੰਤਕ ਨੂੰ ਗਿਫਟ ਵੀ ਦੇ ਸਕਦੇ ਹੋ। ਬਹੁਤ ਹੀ ਨਾਰਮਲ ਜਿਹੜੀ ਅਮਾਉਂਟ ਹੈ 99 ਰੁਪੀਸ ਓਨਲੀ, ਜਿੱਥੇ ਇਹਨਾਂ ਤੋਂ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਤਾਂ ਅਸੀਂ ਆਪਣੇ ਵੱਲੋਂ ਇਹੀ ਕਹਾਂਗੇ ਵੀ ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਇੱਥੇ ਵਿਜ਼ਿਟ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਮੇਰਾ ਤਾਂ ਕਹਿਣਾ ਹੀ ਹੈ, ਜਦੋਂ ਦਾ ਇਹ ਸਟੋਰ ਖੁੱਲ੍ਹਿਆ, ਮੈਂ ਦੋ ਤਿੰਨ ਵਾਰ ਵਿਜ਼ਿਟ ਕਰ ਚੁੱਕੀ ਹਾਂ ਇੱਥੇ। ਇੱਥੇ ਹਰ ਤਰ੍ਹਾਂ ਦਾ ਸਮਾਨ ਅਵੇਲੇਬਲ ਹੈ, ਕਿਚਨ ਤੋਂ ਲੈ ਕੇ ਮਤਲਬ ਘਰ ਦੀਆਂ ਛੋਟੀ ਛੋਟੀਆਂ ਚੀਜ਼ਾਂ, ਸਾਰਾ ਕੁਝ। ਮਤਲਬ ਹਰ ਇੱਕ ਜਗ੍ਹਾ ਜਾਣ ਦੀ ਜ਼ਰੂਰਤ ਨਹੀਂ ਪੈਂਦੀ, ਅਸੀਂ ਇੱਥੋਂ ਹੀ ਆਪਾਂ ਸਾਰਾ ਕੁਝ ਖਰੀਦ ਸਕਦੇ ਹਾਂ। ਮਟੀਰੀਅਲ ਵੀ ਇਹਨਾਂ ਦਾ ਬਹੁਤ ਅੱਛਾ ਹੈ, ਪ੍ਰਾਈਸ ਵੀ ਰੀਜ਼ਨੇਬਲ ਨੇ। ਮੇਰੇ ਲਈ ਮੈਨੂੰ ਤਾਂ ਬਹੁਤ ਗੁੱਡ ਲੱਗਿਆ ਇੱਥੇ ਆ ਕੇ।